ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਮਾਤਾ ਸਾਹਿਬ ਕੌਰ। ਕਹਿੰਦੇ ਇਹ ਹਾਂ, ਪਰ ਮੰਨਦੇ ਨਹੀਂ, ਪਰ ਜਿਉਂਦੇ ਨਹੀਂ। ਤਾਂ ਫਿਰ ਜੋ ਮੈਂ ਅੱਜ ਦਾ ਸ਼ਬਦ ਲਿਆ ਹੈ, ਮੈਂ ਥੋੜਾ ਜਿਹਾ ਉਹਨੂੰ ਨਾਲ ਲੈ ਲਵਾਂ। ਠਾਕੁਰ ਗਾਈਐ ਆਤਮ ਰੰਗ। ਠਾਕੁਰ ਨੂੰ ਗਾਉਣਾ ਹੈ ਆਤਮ ਰੰਗ ਤੋਂ ਭਿੱਜ ਕੇ। ਕੀ ਠਾਕੁਰ ਨੂੰ ਗਾਉਣ ਦਾ ਅਰਥ ਪਤਾ ਲੱਗ ਗਿਆ ਹੈ ਜੀ? ਕਿਵੇਂ ਗਾਇਆ ਜਾਂਦਾ ਹੈ ਸਾਧ ਸੰਗਤ ਜੀ? ਗੁਰਬਾਣੀ ਕੀਰਤਨ ਦੇ ਦੁਆਰਾ, ਸਹਿਜ ਪਾਠ ਦੇ ਦੁਆਰਾ, ਜਾਂ ਸੁਖਮਨੀ ਸਾਹਿਬ ਦਾ ਜਾਪ ਹੋ ਗਿਆ, ਇਸ ਢੰਗ ਦੇ ਨਾਲ ਗਾਇਆ ਜਾਂਦਾ ਹੈ ਅਕਾਲ ਪੁਰਖ ਪ੍ਰਮਾਤਮਾ ਨੂੰ। ਗਾਉਣ ਦਾ ਢੰਗ ਇਹ ਨਹੀਂ ਹੁੰਦਾ। ਜਦੋਂ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਅੱਠੇ ਪਹਿਰ ਅਕਾਲ ਪੁਰਖ ਪ੍ਰਮਾਤਮਾ ਨੂੰ ਅਰਾਧਨਾ ਹੈ, ਗਾਉਣਾ ਹੈ। ਅੱਠੇ ਪਹਿਰ ਕਿਵੇਂ ਗਾਇਆ ਜਾਏਗਾ? ਹਰ ਇਨਸਾਨ ਨੂੰ ਤੇ ਕੀਰਤਨ ਨਹੀਂ ਆਉਂਦਾ, ਹਰ ਇਨਸਾਨ ਨੂੰ ਤੇ ਹਾਰਮੋਨੀਅਮ ਦੀਆਂ ਤਰਜ਼ਾਂ ਨਹੀਂ ਪਤਾ, ਹਾਰਮੋਨੀਅਮ ਦੇ ਰਾਗ ਨਹੀਂ ਪਤਾ, ਉਹਦੀ ਨੋਟੇਸ਼ਨ ਨਹੀਂ ਪਤਾ ਸ਼ਬਦ ਦੀ ਕਿ ਕਿਵੇਂ ਗਾਉਣਾ ਹੈ, ਕਿਵੇਂ ਗਾਇਨ ਕੀਤਾ ਜਾਣਾ ਹੈ। ਤਾਂ ਠਾਕੁਰ ਨੂੰ ਕਿਵੇਂ ਗਾਇਆ ਜਾਂਦਾ ਹੈ, ਰੱਬ ਨੂੰ ਕਿਵੇਂ ਗਾਇਆ ਜਾਂਦਾ ਹੈ, ਰੱਬ ਦੀ ਉਸਤਤ ਕਿਵੇਂ ਹੁੰਦੀ ਹੈ? ਮਤਾ ਭਰਮ ਦੇ ਵਿੱਚ ਰਹਿਓ ਕਿ ਮੈਂ ਅੱਜ ਨਿਤਨੇਮ ਪੂਰਾ ਕਰ ਲਿਆ ਏ ਤੇ ਮੈਂ ਰੱਬ ਨੂੰ ਗਾ ਲਿਆ ਏ, ਮੈਂ ਅੱਜ ਸੁਖਮਨੀ ਸਾਹਿਬ ਦੇ ਦੋ ਵਾਰ ਜਾਪ ਕਰ ਲਿਆ ਏ ਤੇ ਮੈਂ ਰੱਬ ਨੂੰ ਗਾ ਲਿਆ ਏ, ਅੱਜ ਮੈਂ ਭਾਈ ਰਹਿਰਾਸ ਦਾ ਪਾਠ ਵੀ ਸੰਪੂਰਨ ਕੀਤਾ ਏ ਤੇ ਮੈਂ ਰੱਬ ਨੂੰ ਗਾ ਲਿਆ ਏ। ਐਦਾਂ ਨਹੀਂ ਗਾਇਆ ਜਾਣਾ। ਗਾਉਣ ਦਾ ਅਰਥ ਕੀ ਹੈ? ਸੁਖਮਨੀ ਸਾਹਿਬ ਦੀ ਉਹ ਪੰਕਤੀ ਪੜ੍ਹਿਓ ਕਿ ਮੇਰੇ ਮਨਾ, ਉਸ ਅਕਾਲ ਪੁਰਖ ਪਰਮਾਤਮਾ ਦੀ ਜੇ ਤੂੰ ਉਸਤਤ ਕਰਨੀ ਚਾਹੁੰਦਾ ਏ, ਉਸਤਤ ਮਨ ਮੈਂ ਕਰ ਮਨ ਮੇਰੇ ਸਤ ਵਿਵਹਾਰ। ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕੀ ਹੈ? ਹੁਣ ਇੱਕੋ ਲਫ਼ਜ਼ ਦੇ ਵਿੱਚ ਬੋਲੀਏ ਤੇ ਕੀ ਹੈ? ਚੰਗਾ ਵਿਵਹਾਰ। ਚੰਗਾ ਵਿਵਹਾਰ ਕਰਨਾ ਹੀ ਤੇਰਾ ਪਰਮਾਤਮਾ ਦੀ ਉਸਤਤ ਹੈ। ਪਰ ਨਹੀਂ, ਬੰਦਾ ਕਹਿੰਦਾ ਜੀ ਮੈਂ ਤੇ ਸਵੇਰੇ ਸਹਿਜ ਪਾਠ ਕੀਤਾ ਏ, ਸਵੇਰੇ ਮੈਂ ਤੇ ਅੰਮ੍ਰਿਤ ਵੇਲੇ ਉੱਠਦਾ, ਮੈਂ ਤੇ ਨਿਤਨੇਮ ਛੱਡਦਾ ਹੀ ਨਹੀਂ, ਇੰਨਾ ਮੈਂ ਗੁਰਦੁਆਰੇ ਜਾਂਦਾ, ਪਰ ਜਦੋਂ ਹੀ ਗੁਰਦੁਆਰੇ ਤੋਂ ਬਾਹਰ ਗਿਆ, ਨਾ ਤੇ ਫੈਮਿਲੀ ਦੇ ਨਾਲ ਬੋਲ ਚਾਲ ਚੰਗਾ ਏ, ਨਾ ਕੋਈ ਆਂਢ ਗੁਆਂਢ ਦੇ ਵਿੱਚ ਪਿਆਰ ਹੈ, ਨਾ ਸਮਾਜ ਦੇ ਵਿੱਚ ਕਿਵੇਂ ਰਹਿਣਾ ਏ, ਕਿਸੇ ਵੀ ਗੱਲ ਦਾ ਨਹੀਂ ਪਤਾ। ਤੇ ਕਹਿੰਦਾ ਜੀ ਮੈਂ ਤੇ ਬੜਾ ਧਾਰਮਿਕ ਇਨਸਾਨ ਹਾਂ, ਮੈਂ ਤੇ ਬੜਾ ਜਾਪ ਤਾਪ ਕਰਦਾ, ਮੈਂ ਤੇ ਬੜਾ ਸਿਮਰਨ ਕਰਦਾ। ਉਹ ਸਿਮਰਨ ਦਾ ਕੀ ਭਾਵ ਹੋਇਆ, ਉਸ ਨਿਤਨੇਮ ਦਾ ਕੀ ਫਲ ਹੋਇਆ? ਤੇਰਾ ਵਿਵਹਾਰ ਵੇਖ, ਆਪਣੇ ਵੱਲ ਧਿਆਨ ਮਾਰ, ਪੰਕਤੀਆਂ ਪੜ੍ਹ ਰਿਹਾ ਏ, ਸਮਝ ਰਿਹਾ ਏ ਕਿ ਠਾਕੁਰ ਗਾਈਐ ਆਤਮ ਰੰਗ। ਤੇਰੀ ਉਮਰ ਕਿੰਨੀ ਹੋ ਗਈ ਏ? ਉਮਰ ਲੰਘ ਗਈ ਏ ਤੇਰੀ ਗੁਰਦੁਆਰੇ ਆਉਂਦੇ ਦੀ।
ਕਈ ਵਾਰ ਇਨਸਾਨਾਂ ਦੀਆਂ ਉਮਰਾਂ ਬਤੀਤ ਹੋ ਜਾਂਦੀਆਂ ਨੇ। ਵੇਖ, ਤੂੰ ਕੱਲ ਵੀ ਅਹੰਕਾਰੀ ਸੀ, ਤੂੰ ਅੱਜ ਵੀ ਅਹੰਕਾਰੀ ਹੈ। ਹੁਣ ਬੈਠਾ ਬੜਾ ਭਲਾ ਨਜ਼ਰ ਆ ਰਿਹਾ ਹੈ, ਬੜਾ ਸੋਹਣਾ ਲੱਗ ਰਿਹਾ ਹੈ, ਨਹਾ ਧੋ ਕੇ ਆਇਆ ਹੈ, ਸੋਹਣਾ ਬਣ ਕੇ ਆਇਆ ਹੈ, ਸੋਹਣੇ ਕੱਪੜੇ ਪਹਿਨ ਕੇ ਆਇਆ ਹੈ। ਤੇ ਗੁਰੂ ਪਾਤਸ਼ਾਹ ਨੂੰ ਪੁੱਛਿਓ, ਪਾਤਸ਼ਾਹ ਜੀ ਮੈਂ ਆਪ ਜੀ ਨੂੰ ਸੋਹਣਾ ਨਜ਼ਰ ਆ ਰਿਹਾ, ਚੰਗਾ ਲੱਗ ਰਿਹਾ ਗੁਰੂ ਪਾਤਸ਼ਾਹ, ਮੈਨੂੰ ਦੱਸਿਓ ਥੋੜਾ ਜਿਹਾ। ਪਰ ਗੁਰੂ ਪਾਤਸ਼ਾਹ ਕਹਿੰਦੇ, ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਹਿੰਦੇ ਜੇ ਤੇਰਾ ਮਨ ਮੈਲਾ ਏ ਨਾ, ਤਾਂ ਕਹਿੰਦੇ ਫਿਰ ਸਾਰਾ ਕੁਝ ਹੀ ਮੈਲਾ ਏ। ਇਹ ਨਾ ਭਲਾ ਸਮਝ ਜਾਈਂ ਕਿ ਤੂੰ ਸਰੀਰਕ ਤੌਰ ਤੇ ਇਸ਼ਨਾਨ ਕਰਕੇ ਆ ਗਿਆ ਤੇ ਕੱਪੜੇ ਸੋਹਣੇ ਪਹਿਨ ਕੇ ਆ ਗਿਆ, ਪਰ ਤੇਰਾ ਜੇ ਮਨ ਮੈਲਾ ਏ ਤਾਂ ਧਿਆਨ ਮਾਰ, ਅਜੇ ਤੂੰ ਦਿਨਾਂ ਨੂੰ ਮਨਾ ਨਹੀਂ ਰਿਹਾ, ਅਜੇ ਗੁਰੂ ਨੂੰ ਮੰਨ ਨਹੀਂ ਰਿਹਾ। ਤੇ ਬਹੁਤੇ ਇਨਸਾਨ ਮੈਂ ਵੇਖਿਆ ਏ ਗੁਰਦੁਆਰੇ ਆਉਣ ਦਾ ਇਹ ਅਰਥ ਨਹੀਂ ਸਮਝ ਪਾਏ ਕਿ ਗੁਰਦੁਆਰੇ ਹੋਏ ਸੋਝੀ ਪਾਏ ਸੀ। ਤੇ ਜੇ ਇਹ ਪਤਾ ਲੱਗ ਗਿਆ ਏ ਕਿ ਗੁਰਦੁਆਰੇ ਆਉਣ ਦਾ ਅਰਥ ਕੀ ਹੈ, ਕਿ ਗੁਰੂ ਤੋਂ ਗਿਆਨ ਲੈ ਕੇ ਜਾਣਾ ਏ, ਗੁਰੂ ਤੋਂ ਸਮਝ ਲੈ ਕੇ ਜਾਣੀ ਏ। ਤੇ ਜੇ ਅੱਜ ਤੋਂ ਪੰਜ ਸਾਲ ਪਹਿਲਾਂ ਆਏ ਸੀ ਨਾ ਜੀ ਗੁਰਦੁਆਰੇ, ਤੇ ਜਦੋਂ ਇਹ ਪੰਕਤੀ ਪੜ੍ਹ ਲਈ ਸੀ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦਾ ਜਿਹੜਾ ਇਨਸਾਨ ਦੁੱਖਾਂ ਵਿੱਚ ਦੁੱਖ ਮੰਨਦਾ ਨਹੀਂ ਤੇ ਜਿਹਦਾ ਸੁੱਖਾਂ ਦੇ ਨਾਲ ਸਨੇਹ ਨਹੀਂ ਹੈ, ਉਹ ਇਨਸਾਨ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਆਨੰਦ ਦੇ ਵਿੱਚ ਰਹਿੰਦਾ ਹੈ। ਤੇ ਜੇ ਪੰਜ ਸਾਲ ਪਹਿਲਾਂ ਇਹ ਪੰਕਤੀ ਸੁਣ ਲਈ ਸੀ ਤਾਂ ਫਿਰ ਅੱਜ ਕੋਈ ਦੁੱਖ ਹੈਗਾ ਏ ਜੀ? ਜੇ ਅੱਜ ਵੀ ਅਜੇ ਦੁੱਖ ਸੁੱਖ ਵਿੱਚ ਹੀ ਫਸੇ ਹੋਏ ਹੋ, ਢਹਿੰਦੀ ਕਲਾ ਦੇ ਵਿੱਚ ਫਸੇ ਹੋਏ ਹੋ, ਦੁੱਖਾਂ ਸੁੱਖਾਂ ਦੇ ਵਿੱਚ ਨਿਰਾਸ਼ਤਾ ਦੇ ਵਿੱਚ ਫਸੇ ਹੋਏ ਹੋ, ਤਾਂ ਤੁਸੀਂ ਇਹ ਪੰਕਤੀਆਂ ਨੂੰ ਸੁਣਿਆ ਸੀ ਪਰ ਮੰਨਿਆ ਨਹੀਂ, ਮੰਨਿਆ ਨਹੀਂ। ਇਹ ਹੁਕਮਨਾਮਾ ਏ, ਬਹੁਤ ਵਾਰ ਆਉਂਦਾ ਏ ਕਿ ਜਿਹੜਾ ਇਨਸਾਨ ਦੁੱਖਾਂ ਵਿੱਚ ਦੁੱਖ ਨਹੀਂ ਮੰਨਦਾ। ਮੰਨ ਲਓ ਅੱਜ ਸੁਣ ਲਈਏ ਪੰਕਤੀ, ਤਾਂ ਕੀ ਫਿਰ ਅੱਜ ਤੋਂ ਬਾਅਦ ਕੋਈ ਦੁੱਖ ਨਹੀਂ ਵਿਆਪੇਗਾ? ਅੱਜ ਤੋਂ ਬਾਅਦ ਜੇ ਕੋਈ ਘਾਟਾ ਵਾਧਾ ਆ ਜਾਂਦਾ ਏ, ਕੋਈ ਪਰੇਸ਼ਾਨੀ ਆ ਜਾਂਦੀ ਏ, ਦੁਖੀ ਤਾਂ ਨਹੀਂ ਹੋਵੋਗੇ? ਆਪਣੇ ਹਿਰਦਿਆਂ ਵੱਲ ਝਾਤੀ ਮਾਰਿਓ, ਜੇ ਕਿਸੇ ਵੀ ਤਰ੍ਹਾਂ ਦਾ ਕੋਈ ਹੈਲਥ ਦੇ ਨਾਲ ਸੰਬੰਧਿਤ, ਕੈਰੀਅਰ ਦੇ ਨਾਲ ਸੰਬੰਧਿਤ, ਰਿਲੇਸ਼ਨ ਦੇ ਨਾਲ ਸੰਬੰਧਿਤ, ਸੰਸਾਰਕ ਕੋਈ ਦੁੱਖ ਸੁੱਖ ਆ ਜਾਂਦਾ ਏ, ਕਿਤੇ ਦੁਖੀ ਤਾਂ ਨਹੀਂ ਹੋ ਜਾਓਗੇ? ਕਿਤੇ ਗੁਰੂ ਪਾਤਸ਼ਾਹ ਨੂੰ ਕਹਿਣਾ ਤਾਂ ਨਹੀਂ ਸ਼ੁਰੂ ਕਰ ਦੋਗੇ, ਰੱਬ ਤੇ ਮੇਰੇ ਵੈਰ ਹੀ ਪੈ ਗਿਆ ਏ, ਜਿੰਨੇ ਦੁੱਖ ਦੇਣੇ ਨੇ ਰੱਬ ਨੇ ਮੈਨੂੰ ਹੀ ਦੇਣੇ ਨੇ, ਮੇਰਾ ਆ ਘਰ ਦਾ ਮੈਂਬਰ ਲੈ ਗਿਆ, ਮੈਨੂੰ ਆ ਇੰਨਾ ਵੱਡਾ ਘਾਟਾ ਪਵਾ ਦਿੱਤਾ, ਮੇਰੇ ਨਾਲ ਆਹ ਕੁਕਰਮ ਕਰ ਦਿੱਤਾ, ਰੱਬ ਨੂੰ ਫਿਰ ਦੋਸ਼ੀ ਬਣਾ ਦਿੱਤਾ ਏ। ਕੀ ਰੱਬ ਦੁੱਖ ਦਿੰਦਾ ਏ ਜੀ? ਸਾਧ ਸੰਗਤ ਜੀ ਧਿਆਨ ਦੇ ਨਾਲ, ਇਹ ਸਿਧਾਂਤ ਹੈ ਗੁਰਬਾਣੀ ਦਾ ਜਿਹੜਾ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਉਣਾ ਏ। ਕੀ ਰੱਬ ਦੁੱਖ ਸੁੱਖ ਦਿੰਦਾ ਏ ਜੀ?
ਹਿਰਦੇ ਕਰਕੇ ਸੱਚ ਦੱਸਿਓ, ਰੱਬ ਦੁੱਖ ਸੁੱਖ ਦਿੰਦਾ ਏ? ਨਹੀਂ ਦਿੰਦਾ। ਰੱਬ ਨਹੀਂ ਦੁੱਖ ਸੁੱਖ ਦਿੰਦਾ। ਤੇ ਜੇ ਰੱਬ ਦੁੱਖ ਸੁੱਖ ਦਿੰਦਾ ਹੀ ਹੈ ਤਾਂ ਫਿਰ ਆਪ ਇਮਾਨਦਾਰੀ ਨਾਲ ਦੱਸੋ, ਨਿਰਵੈਰ ਦਾ ਕੀ ਭਾਵ ਰਹਿ ਜਾਂਦਾ ਏ? ਆਪਾਂ ਪੜ੍ਹਦੇ ਆ ਨਾ ਜੀ ਸਾਰੇ ਕਿ ਸਤਿਗੁਰੂ ਕੀ ਹੈ ਸਾਡਾ? ਨਿਰਭਉ ਨਿਰਵੈਰ। ਉਹ ਨਿਰਵੈਰ ਹੈ ਭਾਈ, ਤੇ ਫਿਰ ਜਦੋਂ ਜਿਹੜਾ ਅਕਾਲ ਪੁਰਖ ਪਰਮਾਤਮਾ ਨਿਰਵੈਰ ਹੈ, ਉਹ ਕਿਸੇ ਦੇ ਨਾਲ ਕੋਈ ਵੈਰ ਕਿਵੇਂ ਰੱਖ ਸਕਦਾ ਹੈ? ਕਿਸੇ ਨੂੰ ਕੋਈ ਦੁੱਖ ਸੁੱਖ ਕਿਵੇਂ ਦੇ ਸਕਦਾ ਹੈ? ਆਪਣੀ ਬੀਤੀ ਜ਼ਿੰਦਗੀ ਵੱਲ ਧਿਆਨ ਮਾਰਿਓ ਸਾਰੇ, ਜਿੰਨੇ ਵੀ ਅੱਜ ਤੱਕ ਘਾਟੇ ਵਾਧੇ ਆਏ, ਜਿੰਨੀਆਂ ਵੀ ਪਰੇਸ਼ਾਨੀਆਂ ਆਈਆਂ, ਜਿੰਨੇ ਵੀ ਰਿਲੇਸ਼ਨ ਜਾਂ ਕੋਈ ਰਿਸ਼ਤੇ ਸੰਬੰਧ ਆਦਿਕ ਬਣੇ ਟੁੱਟੇ, ਉਹ ਰੱਬ ਨੇ ਦੁੱਖ ਸੁੱਖ ਦਿੱਤੇ ਸੀ ਜਾਂ ਫਿਰ ਸਾਡੇ ਹੀ ਬੀਜੇ ਹੋਏ ਬੀਜ ਸਾਡੇ ਸਾਹਮਣੇ ਆਏ ਸੀ? ਸਾਡੇ ਬੀਜ ਸਾਡੇ ਸਾਹਮਣੇ ਆਏ ਸੀ। ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਦੱਦੈ ਦੋਸ਼ ਨਾ ਦਿਉ ਕਿਸੈ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਨਹੀਂ ਦੇਣਾ ਜ਼ਿੰਦਗੀ ਦੇ ਵਿੱਚ। ਤੇ ਜਦੋਂ ਇਹ ਗੱਲ ਸਮਝ ਆ ਗਈ ਨਾ ਜੀ, ਜ਼ਿੰਦਗੀ ਵਿੱਚ ਫਿਰ ਭਾਵੇਂ ਜੋ ਮਰਜ਼ੀ ਵਿਆਪ ਜਾਏ, ਜੋ ਮਰਜ਼ੀ ਹੋ ਜਾਏ, ਤੁਹਾਡੇ ਹਿਰਦੇ ਤੇ ਉਹਦਾ ਪ੍ਰਭਾਵ ਨਹੀਂ ਰਹੇਗਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਨਾਲ ਸਿੱਧਾ ਸੰਬੰਧ ਬਣ ਗਿਆ ਏ। ਪਾਤਸ਼ਾਹ ਤੂੰ ਕਰਨਾ ਏ ਜੋ ਹੋਣਾ ਏ, ਤੇਰੇ ਹੁਕਮ ਦੇ ਵਿੱਚ ਹੋਣਾ ਏ, ਪਰ ਹੋਣਾ ਉਦੋਂ ਹੀ ਹੈ ਜਦੋਂ ਜਿਹੜੇ ਬੀਜ ਮੈਂ ਬੀਜਾਂਗਾ। ਬਿਨਾਂ ਬੀਜ ਬੀਜੇ, ਮੰਨ ਲਓ ਜੇ ਬਿਨਾਂ ਬੀਜ ਬੀਜੇ ਹੀ ਰੱਬ ਦੁੱਖ ਸੁੱਖ ਦੇ ਰਿਹਾ ਏ ਲੋਕਾਂ ਨੂੰ, ਲੋਕ ਪਰੇਸ਼ਾਨ ਨੇ, ਤਾਂ ਇਸ ਦਾ ਮਤਲਬ ਸਭ ਤੋਂ ਵੱਡਾ ਧੋਖੇਬਾਜ਼ ਰੱਬ ਹੈ ਜਿਹੜਾ ਬਿਨਾਂ ਮਾੜਾ ਕਰਮ ਤੋਂ ਹੀ ਕਿਸੇ ਦੇ ਦੁੱਖ ਝੋਲੀ ਦੇ ਵਿੱਚ ਪਾਈ ਜਾਂਦਾ। ਇਸ ਗੱਲ ਨੂੰ ਬੜੇ ਭਾਵ ਦੇ ਨਾਲ ਸਮਝਿਓ। ਫਿਰ ਰੱਬ ਕਸੂਰਵਾਰ ਹੈ, ਰੱਬ ਦੋਸ਼ੀ ਹੈ ਕਿ ਮੈਂ ਤੇ ਕੋਈ ਮਾੜਾ ਕਰਮ ਕੀਤਾ ਹੀ ਨਹੀਂ ਸੀ, ਪਰ ਰੱਬਾ ਆਹ ਕਿਹੜੇ ਦੁੱਖ ਮੇਰੀ ਝੋਲੀ ਦੇ ਵਿੱਚ ਤੂੰ ਪਾ ਦਿੱਤੇ। ਹੁਣ ਸੁਰਤ ਨੂੰ ਅੱਗੇ ਲੈ ਕੇ ਜਾਇਓ ਜੀ, ਮੈਂ ਨਾਲ ਨਾਲ ਤਾਂ ਸੁਰਤ ਆਪ ਜੀ ਨੂੰ ਕਹਿਣਾ ਹਾਂ ਤਾਂ ਕਿ ਗੱਲ ਅਗਲੀ ਸਮਝ ਆ ਜਾਏ ਜੋ ਮੈਂ ਕਰ ਰਿਹਾ। ਗੁਰੂ ਸਾਹਿਬਾਨ ਦੇ ਦੁੱਖ ਸੁੱਖ ਅਤੇ ਸਾਡੇ ਦੁੱਖ ਸੁੱਖ ਵਿੱਚ ਬੜਾ ਹੀ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਲਈ ਦੁੱਖ ਸੁੱਖ, ਸਾਡੇ ਲਈ ਸੁੱਖ ਕੀ ਹੈ? ਸੋਹਣਾ ਘਰ ਬਣ ਜਾਏ ਪਹਿਲਾਂ ਤੇ, ਬੱਚੇ ਸੈਟਲ ਹੋ ਜਾਣ, ਚੰਗਾ ਪੈਸਾ ਕਮਾ ਲਈਏ, ਖਾਣ ਪੀਣ ਨੂੰ ਪੂਰਾ ਵਧੀਆ ਚਾਹੀਦਾ ਏ, ਪ੍ਰਾਪਰਟੀ ਚੰਗੀ ਬਣ ਜਾਏ, ਮੇਰੀ ਦਿੱਖ ਸੋਹਣੀ ਹੋਵੇ, ਸਰੀਰ ਸੋਹਣਾ ਲੱਗੇ, ਮੈਂ ਹਰ ਪੱਖ ਤੋਂ ਭਰਪੂਰ ਰਹਾਂ, ਇਹ ਸਾਡਾ ਕੀ ਹੈ ਜੀ? ਸੁੱਖ। ਇਮਾਨਦਾਰੀ ਨਾਲ ਦੱਸਿਓ ਸਾਧ ਸੰਗਤ ਜੀ, ਸਾਡਾ ਸੁੱਖ ਕੀ ਹੈ? ਇਹ ਸਾਰੇ ਪਦਾਰਥ। ਗੁਰੂ ਸਾਹਿਬਾਨ ਦਾ ਸੁੱਖ ਕੀ ਹੈ?
ਉਹਨਾਂ ਲਈ ਸੁੱਖ ਕੀ ਹੁੰਦਾ ਏ? ਹਰ ਨਾਮ ਪਦਾਰਥ ਨਾਨਕ ਮੰਗੇ। ਗੁਰੂ ਸਾਹਿਬਾਨ ਦਾ ਹਮੇਸ਼ਾ ਹੀ ਸੁੱਖ ਰਿਹਾ ਏ ਕਿ ਪਾਤਸ਼ਾਹ ਜੇ ਮੈਨੂੰ ਤੂੰ ਆਪਣੇ ਭਾਣੇ ਦੇ ਵਿੱਚ ਰੱਖੇ, ਆਪਣੇ ਹੁਕਮ ਦੇ ਵਿੱਚ ਰੱਖੇ, ਮੇਰੇ ਲਈ ਇਹ ਸੁੱਖ ਹੈ ਤੇ ਇਹੀ ਮੇਰੇ ਲਈ ਦੁੱਖ ਹੈ। ਜਾਂ ਸੁੱਖ ਦੇ ਤਾਂ ਤੁਝ ਅਰਾਧੀ, ਜਾਂ ਦੁੱਖ ਦੇ ਤਾਂ ਤੁਝ ਅਰਾਧੀ, ਸੁੱਖ ਵੀ ਤੁਝੇ ਧਿਆਈ। ਮੈਂ ਤੇ ਤੈਨੂੰ ਹੀ ਧਿਆਉਣਾ, ਮੇਰੇ ਲਈ ਕੋਈ ਬਾਹਰੀ ਚੀਜ਼ਾਂ ਦੁੱਖ ਸੁੱਖ ਨਹੀਂ ਹਨ। ਤੇ ਇਹ ਗੱਲ ਅਗਲੀ ਕਹਿ ਦੇਵਾਂ, ਦੁੱਖ ਸੁੱਖ ਦਾ ਸੰਬੰਧ ਗੁਰੂ ਸਾਹਿਬਾਨ ਦਾ ਦੁੱਖ ਸੁੱਖ ਇਹ ਹੈ, ਸਾਡਾ ਦੁੱਖ ਸੁੱਖ ਹੈ ਸੰਸਾਰੀ ਚੀਜ਼ਾਂ। ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਸਾਰੀ ਜ਼ਿੰਦਗੀ ਆਨੰਦਿਤ ਨਹੀਂ ਹੋ ਸਕਦੇ, ਕਿਉਂਕਿ ਸਾਡੇ ਖੁਸ਼ ਹੋਣ ਦਾ ਆਧਾਰ ਕੀ ਹੈ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਸੰਸਾਰੀ ਚੀਜ਼ਾਂ ਸਾਡੇ ਖੁਸ਼ ਹੋਣ ਦਾ ਆਧਾਰ ਹੈ, ਆਪ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਕਿਸੇ ਮੋਹ ਮਾਇਆ ਕਰਕੇ ਖੁਸ਼ ਸੀ, ਉਹ ਚਲੀ ਗਈ, ਹੁਣ ਰੋ ਰਿਹਾ ਹੈ। ਕਿਸੇ ਰਿਲੇਸ਼ਨ ਕਰਕੇ ਖੁਸ਼ ਸੀ, ਉਹ ਰਿਲੇਸ਼ਨ ਚਲਿਆ ਗਿਆ ਏ, ਹੁਣ ਉਦਾਸ ਬੈਠਾ ਏ। ਘਰ-ਬਾਰ ਕਰਕੇ ਖੁਸ਼ ਸੀ, ਕੋਈ ਘਟਨਾ ਵਾਪਰੀ, ਘਰ-ਬਾਰ ਚਲਿਆ ਗਿਆ ਏ, ਵੇਖ ਉਦਾਸ ਬੈਠਾ ਏ। ਤੇਰਾ ਆਧਾਰ ਹੀ ਝੂਠ ਸੀ, ਤੇ ਆਧਾਰ ਜਦੋਂ ਝੂਠ ਹੋਵੇ ਤਾਂ ਝੂਠੀਆਂ ਹੀ ਖੁਸ਼ੀਆਂ ਨੇ, ਝੂਠੇ ਹੀ ਖੇੜੇ ਨੇ। ਸੱਚਾ ਆਨੰਦ ਤੇਰੀ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਪ੍ਰਾਪਤ ਹੋਣਾ ਹੀ ਨਹੀਂ, ਤੇਰੇ ਭਾਗਾਂ ਦੇ ਵਿੱਚ ਹੈ ਹੀ ਨਹੀਂ, ਕਿਉਂਕਿ ਤੇਰੇ ਆਧਾਰ ਝੂਠੇ ਨੇ। ਹੁਣ ਸੱਚਾ ਆਨੰਦ ਕਿਵੇਂ ਮਿਲਣਾ ਏ? ਖੁਸ਼ ਹੋਣ ਦੇ ਲਈ ਜੋ ਮੈਂ ਗੱਲ ਕਰ ਰਿਹਾ ਸਾਂ, ਸਦਾ ਦਾ ਆਨੰਦ ਚਾਹੁੰਦੇ ਹੋ ਨਾ ਜੀ, ਸਦਾ ਦਾ ਆਨੰਦ, ਸਦਾ ਦੀ ਖੁਸ਼ੀ, ਉਹਦੇ ਲਈ ਕੋਈ ਕਾਰਨ ਹੋਣਾ ਹੀ ਨਹੀਂ ਚਾਹੀਦਾ, ਨਾ ਦੁਨਿਆਵੀ ਪਦਾਰਥ, ਨਾ ਕੋਈ ਰਿਸ਼ਤਾ। ਜਿਹੜੀ ਗੱਲ ਬਾਬਾ ਜੀ ਕਰਦੇ ਨੇ ਨਾ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਵਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ, ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਜੇ ਆਧਾਰ ਬੱਚੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਬੱਚਿਆਂ ਦੇ ਨਾਲ, ਪਤੀ ਪਤਨੀ ਦੇ ਨਾਲ, ਇਹੋ ਹੀ ਖੁਸ਼ੀ ਦਾ ਕਾਰਨ ਹੈ ਨਾ ਜੀ, ਤਾਂ ਆਪ ਦੁੱਖ ਪਾਉਂਗੇ। ਤੇ ਜਿਹੜਾ ਆਪਾਂ ਕਹਿ ਦਿੰਨੇ ਆ ਨਾ ਕਿ ਮੈਂ ਅੱਜ ਉਦਾਸ ਹਾਂ, ਮੇਰਾ ਉਹਨੇ ਧਿਆਨ ਨਹੀਂ ਰੱਖਿਆ, ਉਹਨੇ ਮੇਰੀ ਬਾਤ ਨਹੀਂ ਸੁਣੀ, ਉਹਨੇ ਮੈਨੂੰ ਇੱਥੇ ਐਦਾਂ ਦੁੱਖ ਦਿੱਤਾ ਸੀ, ਅਸੀਂ ਰਿਸ਼ਤਿਆਂ ਨੂੰ ਵਾਧੂ ਹੀ ਦੋਸ਼ੀ ਬਣਾਇਆ ਹੋਇਆ ਏ। ਭਾਵੇਂ ਪਤੀ ਹੈ, ਭਾਵੇਂ ਪਤਨੀ ਹੈ, ਭਾਵੇਂ ਬੱਚੇ ਨੇ, ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ ਸਿਰਫ ਅਕਾਲ ਪੁਰਖ ਪ੍ਰਮਾਤਮਾ ਤੋਂ ਬਿਨਾਂ।
ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ। ਇਹ ਆਪਣੇ ਆਪ ਦੀ ਜ਼ਿੰਮੇਵਾਰੀ ਹੈ, ਤੁਹਾਡੀ ਸੋਚ ਹੈ, ਸੋਚ ਦੇ ਦੁਆਰਾ ਹੀ ਤੁਸੀਂ ਆਨੰਦਿਤ ਹੋ ਸਕਦੇ ਹੋ, ਖੁਸ਼ ਹੋ ਸਕਦੇ ਹੋ। ਨਹੀਂ ਤੇ ਆਪ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਦਾਸ ਰਹੋਗੇ, ਉਦਾਸੀ ਦੇ ਵਿੱਚ ਜ਼ਿੰਦਗੀ ਬਤੀਤ ਹੋਵੇਗੀ, ਕਿਉਂਕਿ ਸੱਚਾ ਯਤਨ ਤੇ ਹੋਇਆ ਹੀ ਨਹੀਂ। ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਸੁੱਖ ਦੇ ਲਈ ਇੰਨੇ ਉਪਰਾਲੇ ਕੀਤੇ, ਪਰ ਅਜੇ ਵੀ ਉਦਾਸ ਬੈਠਾ ਏ। ਹੁਣ ਇੱਕ ਗੱਲ ਮੈਨੂੰ ਇਮਾਨਦਾਰੀ ਦੇ ਨਾਲ ਦੱਸਿਓ, ਫਿਰ ਮੈਂ ਇਤਿਹਾਸ ਵੱਲ ਨੂੰ ਆਉਣਾ ਏ। ਜਿਤਨਾ ਸਮਾਂ ਆਪ ਸਭ ਨੂੰ ਗੁਰਦੁਆਰੇ ਆਉਂਦੇ ਹੋ ਗਿਆ ਏ, ਜਿਤਨਾ ਜਿੰਨੀ ਉਮਰ ਹੋ ਗਈ ਏ, ਮੈਂ ਕੁਝ ਪੰਕਤੀਆਂ ਬੋਲਣ ਲੱਗਾ ਤੇ ਆਪ ਨੇ ਹੁੰਗਾਰਾ ਭਰਨਾ ਏ ਕਿ ਇਹ ਪੰਕਤੀਆਂ ਅਸੀਂ ਪਹਿਲਾਂ ਸੁਣੀਆਂ ਨੇ। ਮੈਂ ਪੰਕਤੀਆਂ ਬੋਲਣ ਲੱਗਾ, ਜਿਹੜੀ ਪੰਕਤੀ ਆਪਾਂ ਪੜ੍ਹਦੇ ਹਾਂ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਸੁਣੀ ਹੈ ਜੀ ਪੰਕਤੀ ਪਹਿਲਾਂ ਕਿ ਦੁੱਖ ਸੁੱਖ ਤੇ ਆਉਂਦੇ ਜਾਂਦੇ ਰਹਿਣੇ ਨੇ, ਕਿਉਂਕਿ ਜ਼ਿੰਦਗੀ ਦਾ ਵਿਧੀ ਵਿਧਾਨ ਹੈ। ਪਹਿਲੀ ਪੰਕਤੀ ਅੱਗੇ ਸੁਣਿਓ ਫਿਰ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇਹ ਪੰਕਤੀ ਸਾਰਿਆਂ ਨੂੰ ਪਤਾ ਏ, ਇਹਦੇ ਅਰਥ ਵੀ ਸਾਰਿਆਂ ਨੂੰ ਪਤਾ ਨੇ। ਅਗਲੀ ਪੰਕਤੀ ਤੇ ਆਇਓ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਚਾਰ ਪੰਜ ਪੰਕਤੀਆਂ ਮੈਂ ਬੋਲੀਆਂ ਨੇ, ਕੀ ਇਹਨਾਂ ਨੂੰ ਜਿਉਂ ਚੁੱਕੇ ਹਾਂ ਆਪਾਂ? ਜੀਵਨ ਵਿੱਚ ਧਾਰਨ ਕਰ ਲਿਆ ਏ? ਦੁੱਖ ਸੁੱਖ ਆ ਰਹੇ ਨੇ ਜ਼ਿੰਦਗੀ ਦੇ ਵਿੱਚ, ਕੋਈ ਪਰਵਾਹ ਨਹੀਂ, ਆਉਂਦੇ ਜਾਂਦੇ ਹੀ ਰਹਿਣੇ ਨੇ। ਨਿੰਦਿਆ ਅੱਜ ਤੱਕ ਕਿਸੇ ਦੀ ਵੀ ਕੀਤੀ ਨਹੀਂ, ਸੁਣਨੀ ਤੇ ਕਰਨੀ ਤੇ ਬੜੀ ਦੂਰ ਦੀ ਗੱਲ, ਅਸੀਂ ਤੇ ਸੁਣਦੇ ਵੀ ਨਹੀਂ, ਬੜੀ ਦੂਰ ਦੀ ਗੱਲ ਹੈ। ਦੂਜੇ ਤੇ ਧਿਆਨ ਹੀ ਨਹੀਂ ਹੈ ਸਾਡਾ, ਕੌਣ ਕੀ ਕਰ ਰਿਹਾ ਹੈ, ਕਿਵੇਂ ਆਪਣੀ ਜ਼ਿੰਦਗੀ ਜਿਉ ਰਿਹਾ ਹੈ, ਉਹਦੇ ਘਰ ਦੇ ਕੀ ਹਾਲਾਤ ਨੇ। ਅਸੀਂ ਦੂਜੇ ਦੇ ਘਰ ਵੱਲ ਝਾਤੀ ਹੀ ਨਹੀਂ ਮਾਰਦੇ, ਅਸੀਂ ਆਪਣੇ ਅੰਦਰ ਹੀ ਰਹਿੰਦੇ ਹਾਂ। ਇਹਨਾਂ ਪੰਕਤੀਆਂ ਨੂੰ ਜਿਉਂ ਚੁੱਕੇ ਹਾਂ। ਜੇ ਆਪ ਇਹਨਾਂ ਪੰਕਤੀਆਂ ਨੂੰ ਜਿਉਂ ਚੁੱਕੇ ਹੋ ਤਾਂ ਅੱਜ ਤੋਂ ਬਾਅਦ ਭਾਵੇਂ ਕੋਈ ਵੀ ਦੁੱਖ ਆ ਜਾਏ ਤਾਂ ਹਿਰਦੇ ਤੇ ਝਾਤੀ ਮਾਰਿਓ, ਫਿਰ ਇਹ ਅਵਸਥਾ ਬਣਨੀ ਚਾਹੀਦੀ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ। ਅਗਲੀ ਗੱਲ ਕਹਾਂ, ਇਹ ਗੱਲ ਪੜ੍ਹਨ ਦੇ ਨਾਲ ਨਹੀਂ ਜੀ ਪੰਕਤੀਆਂ, ਇਹ ਗੱਲਾਂ ਜਿਉਣ ਦੇ ਨਾਲ, ਪ੍ਰਵਾਨ ਕਰਨ ਦੇ ਨਾਲ ਉਹ ਅਵਸਥਾਵਾਂ ਬਣਦੀਆਂ ਨੇ। ਪੜ੍ਹ ਭਾਵੇਂ ਜਿੰਨਾ ਮਰਜ਼ੀ ਲਓ ਆਪ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਅਸੀਂ ਪੜ੍ਹ ਹੀ ਰਹੇ ਹਾਂ, ਜਿਉਂ ਨਹੀਂ ਰਹੇ, ਇਸ ਕਰਕੇ ਸਾਡਾ ਤੇ ਅੰਤਲਾ ਸਮਾਂ ਵੀ ਦੁੱਖ ਦੇ ਵਿੱਚ ਬਤੀਤ ਹੋਇਆ ਹੈ।
ਅਸੀਂ ਜ਼ਿੰਦਗੀ ਦਾ ਜਿਹੜਾ ਅੰਤਲਾ ਸਮਾਂ ਸੀ, ਸੋਹਣਾ ਬਤੀਤ ਹੋਣਾ ਚਾਹੀਦਾ ਸੀ। ਬਾਬਾ ਕਬੀਰ ਜੀ ਕਹਿੰਦੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਤੇ ਬਜ਼ੁਰਗੋ, ਆਪ ਸਿਆਣੇ, ਮਾਤਾਵਾਂ ਜਿਹੜੇ ਬਜ਼ੁਰਗ ਸਿਆਣੇ ਬੈਠੇ ਨੇ, ਆਪ ਜੀ ਨੂੰ ਮੈਂ ਇੱਕ ਪ੍ਰਸ਼ਨ ਪੁੱਛਾਂ ਤਾਂ ਕੀ ਜੇ ਹੁਣ ਜਿਹੜਾ ਆ ਬੁਢੇਪਾ ਆ ਚੁੱਕਿਆ ਏ, ਇਹਨੂੰ ਕਿਤੇ ਇਹ ਕਹਿਣ 'ਚ ਤੇ ਨਹੀਂ ਲੰਘ ਰਿਹਾ ਜੀ ਹੁਣ ਤੇ ਲੱਤਾਂ ਨਹੀਂ ਚੱਲਦੀਆਂ, ਹੁਣ ਤੇ ਬੈਠਿਆ ਨਹੀਂ ਜਾਂਦਾ, ਹੁਣ ਤੇ ਦੁੱਖ ਪਰੇਸ਼ਾਨੀਆਂ ਆ ਗਈਆਂ ਨੇ, ਇਹ ਐਦਾਂ ਦੀਆਂ ਗੱਲਾਂ ਤੇ ਨਹੀਂ ਕਿਤੇ ਕਰ ਰਹੇ ਕਿ ਜਾਂ ਫਿਰ ਇਹਨੂੰ ਪ੍ਰਵਾਨ ਕਰ ਲਿਆ ਏ ਕਿ ਨਾ ਭਾਈ, ਪਹਿਲਾਂ ਬਚਪਨ ਆਇਆ ਸੀ, ਜਵਾਨੀ ਵੀ ਵੇਖ ਲਈ ਏ, ਸ਼ੁਕਰ ਹੈ ਰੱਬ ਦਾ ਕਾਲੀ ਕਾਲੇ ਵਾਲਾਂ ਦੇ ਵਿੱਚ ਹੀ ਧਰਤੀ ਤੋਂ ਨਹੀਂ ਲੈ ਗਿਆ, ਉਹਨੇ ਆ ਚਿੱਟੇ ਵਾਲ ਵੀ ਵਿਖਾਏ ਨੇ, ਇੱਥੋਂ ਤੱਕ ਲੈ ਆਇਆ ਏ, ਸ਼ੁਕਰਾਨਾ ਏ ਅਕਾਲ ਪੁਰਖ ਪਰਮਾਤਮਾ ਦਾ। ਕਿ ਜਾਂ ਫਿਰ ਰੋਣਾ ਧੋਣਾ ਚੱਲ ਰਿਹਾ ਏ, ਨਾ ਜੀ ਆ ਬੁਢੇਪਾ ਤੇ ਬੜਾ ਮਾੜਾ ਏ, ਇਹ ਹੁਣ ਕਿਵੇਂ ਬਤੀਤ ਹੋਣਾ ਏ, ਇਹ ਹੈ ਜੀ ਅਸੀਂ ਉਹ ਸੁੱਖ ਨੂੰ ਮਾਣ ਨਹੀਂ ਪਾਏ। ਅਸੀਂ ਅੰਤਲਾ ਸਮਾਂ ਵੀ ਆਪਣਾ ਖਰਾਬ ਕਰਦੇ ਹਾਂ, ਕਿਉਂਕਿ ਹਰ ਗੱਲ ਦੇ ਵਿੱਚ ਕੁਝ ਨਾ ਕੁਝ ਦੁੱਖ ਅਸੀਂ ਲੱਭ ਕੇ ਬੈਠੇ ਹਾਂ। ਅਗਲੀ ਪੰਕਤੀ ਦੁੱਖ ਸੁੱਖ ਦੀ ਬੋਲਾਂ, ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਜਿਹੜਾ ਇਨਸਾਨ ਇਨਸਾਨ ਖੁਦ ਦੁਖੀ ਹੈ ਨਾ ਜੀ, ਉਹਨੂੰ ਆਪ ਲੱਖ ਖੁਸ਼ ਕਰ ਲਓ, ਲੱਖ ਚੰਗੀਆਂ ਗੱਲਾਂ ਦੱਸ ਦੋ, ਉਹਨੂੰ ਸਵਰਗ ਦੇ ਵਿੱਚ ਲੈ ਜਾਓ, ਉਹ ਉੱਥੇ ਵੀ ਨੈਗੇਟਿਵਿਟੀ ਫੈਲਾ ਦੇਵੇਗਾ। ਇਹ ਕਿਸੇ ਵੀ ਰਿਸ਼ਤੇ ਨਾਤੇ ਦੇ ਵਿੱਚ ਹੋਵੇ, ਕਿਸੇ ਰਿਲੇਸ਼ਨ ਦੇ ਵਿੱਚ ਹੋਵੇ, ਜਿਹੜਾ ਇਨਸਾਨ ਨੈਗੇਟਿਵ ਸੋਚ ਦਾ ਮਾਲਕ ਹੈ, ਜਿਹਨੂੰ ਦੁੱਖ ਦਾ ਰਹਿਣ ਦਾ ਸੁਭਾਅ ਬਣ ਗਿਆ ਏ, ਉਹ ਇਨਸਾਨ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਮੈਂ ਆਪ ਜੀ ਦੇ ਨਾਲ ਇੱਕ ਬੁੱਕ ਪੜ੍ਹੀ ਸੀ, ਉਹਦੀ ਘਟਨਾ ਸਾਂਝੀ ਕਰਾਂ। ਇੱਕ ਇਨਸਾਨ ਕਹਿੰਦਾ, ਮੈਨੂੰ ਘਰ ਦੇ ਵਿੱਚ ਮੈਂ ਵੇਖਿਆ ਵਡੇਰੀ ਉਮਰ ਹੋਈ ਤੇ ਪਿਆਰ ਨਹੀਂ ਸੀ ਮਿਲਦਾ, ਮਤਲਬ ਮੈਨੂੰ ਕੋਈ ਮੇਰੀ ਕੇਅਰ ਨਹੀਂ ਸੀ ਕਰਦਾ, ਮੇਰੇ ਵੱਲ ਧਿਆਨ ਨਹੀਂ ਸੀ ਦਿੰਦਾ, ਤੇ ਮੈਨੂੰ ਅਟੈਂਸ਼ਨ ਚਾਹੀਦੀ ਸੀ। ਮੈਂ ਸੋਚਿਆ ਹੁਣ ਮੈਂ ਕੀ ਕਰਾਂ। ਤਾਂ ਉਹ ਕਹਿੰਦਾ ਮੈਂ ਫਿਰ ਬਿਮਾਰ ਹੋਣਾ ਸ਼ੁਰੂ ਕਰ ਦਿੱਤਾ, ਮਤਲਬ ਦੁਖੀ ਰਹਿਣਾ ਸ਼ੁਰੂ ਕਰ ਦਿੱਤਾ। ਤੇ ਆਪ ਸੱਚ ਜਾਣਿਓ, ਜਦੋਂ ਇਨਸਾਨ ਦੁਖੀ ਹੁੰਦਾ ਏ, ਉਹਦੇ ਵੱਲ ਅਸੀਂ ਧਿਆਨ ਜ਼ਿਆਦਾ ਦਿੰਦੇ ਹਾਂ, ਤੂੰ ਠੀਕ ਹੈ, ਤੇਰੀ ਸਿਹਤ ਕਿਵੇਂ ਹੈ। ਤੇ ਆਪ ਵੇਖਿਓ, ਮਹਿਸੂਸ ਕਰਿਓ, ਜਦੋਂ ਸਾਨੂੰ ਕੋਈ ਹਮਦਰਦੀ ਦਿੰਦਾ ਏ, ਸਬਕੌਂਸ਼ੀਅਸਲੀ ਜਿਹੜਾ ਸਾਡਾ ਦਿਮਾਗ ਦੋ ਤਰ੍ਹਾਂ ਦਾ ਹੁੰਦਾ ਏ, ਸਬਕੌਂਸ਼ੀਅਸਲੀ ਅਸੀਂ ਉੱਥੇ ਖੁਸ਼ੀ ਮਾਣ ਰਹੇ ਹਾਂ ਕਿ ਕਿੰਨੀ ਮੇਰੀ ਪਰਵਾਹ ਹੋ ਰਹੀ ਹੈ, ਕਿੰਨਾ ਮੇਰੇ ਖਾਣ ਪੀਣ ਲਈ ਆ ਰਿਹਾ ਹੈ, ਕਿੰਨੀ ਲੋਕ ਮੇਰੀ ਇਹ ਤਵੱਜੋ ਕਰ ਰਹੇ ਨੇ। ਉਸ ਤਵੱਜੋ ਦੇ ਵਿੱਚ ਹੈ ਬਿਮਾਰ, ਪਰ ਖੁਸ਼ੀ ਪਿਛਲੀ ਮਹਿਸੂਸ ਹੋ ਰਹੀ ਹੈ ਕਿ ਬੜੀ ਪਰਵਾਹ ਹੈ ਮੇਰੀ, ਬੜੀ ਫਿਕਰ ਹੈ ਮੇਰੀ। ਕਹਿੰਦੇ ਮੈਂ ਦੁਖੀ ਰਹਿਣਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ, ਮੈਨੂੰ ਅਟੈਂਸ਼ਨ ਮਿਲਣੀ ਸ਼ੁਰੂ ਹੋ ਗਈ। ਬਹੁਤੀਆਂ ਔਰਤਾਂ, ਇਹ ਸਾਈਕੋਲੋਜੀਕਲੀ ਫੈਕਟ ਹੁੰਦੇ ਨੇ ਜੀ, ਬੁਰਾ ਨਾ ਮਨਾਇਓ, ਜਦੋਂ ਔਰਤ ਨੂੰ ਉਹਦਾ ਪਤੀ ਕਈ ਵਾਰ ਕੰਮਕਾਰ ਕਰਕੇ ਹਾਵ ਭਾਵ ਨਹੀਂ ਦਿੰਦਾ ਤਾਂ ਫਿਰ ਉਹ ਚਿੜਚਿੜੀ ਵੀ ਹੁੰਦੀ ਹੈ ਤੇ ਕੁਝ ਐਸੀਆਂ ਗੱਲਾਂ ਪੈਦਾ ਕਰਦੀ ਹੈ ਜਿਹਦੇ ਨਾਲ ਉਹਨੂੰ ਅਟੈਂਸ਼ਨ ਮਿਲ ਜਾਏ।
ਉਹਨੂੰ ਹਾਵ ਭਾਵ ਮਿਲ ਜਾਣ ਤਾਂ ਕਿ ਉਹ ਉਹਦਾ ਹਾਲ ਚਾਲ ਤੇ ਪੁੱਛ ਲੇ, ਉਹਦੇ ਵੱਲ ਪਰਵਾਹ ਤੇ ਕਰੇ, ਤਾਂ ਫਿਰ ਉਹ ਬਿਮਾਰ ਰਹਿਣ ਦਾ ਇੱਕ ਢੋਂਗ ਬਣ ਜਾਂਦਾ ਹੈ। ਮਾਫ ਕਰਿਓ, ਸੱਚ ਵਿੱਚ ਬਿਮਾਰੀਆਂ ਹੁੰਦੀਆਂ ਨੇ, ਪਰ ਸੱਚ ਜੋ ਮੈਂ ਆਪ ਜੀ ਦੇ ਸਾਹਮਣੇ ਰੱਖਣਾ ਚਾਹੁੰਦਾ ਹਾਂ, ਕਈ ਵਾਰ ਅਸੀਂ ਮਾਨਸਿਕ ਤੌਰ ਤੇ ਬਿਮਾਰ ਜਾਣ ਬੁੱਝ ਕੇ ਬਣਦੇ ਹਾਂ, ਕਿਉਂਕਿ ਸਾਨੂੰ ਪਿਆਰ ਚਾਹੀਦਾ ਹੈ, ਸਾਨੂੰ ਅਟੈਂਸ਼ਨ ਚਾਹੀਦੀ ਹੈ, ਤੇ ਹਰ ਇਨਸਾਨ ਪਿਆਰ ਦਾ ਭੁੱਖਾ ਹੁੰਦਾ ਹੈ। ਹਰ ਇਨਸਾਨ ਨੂੰ ਉਹ ਪਿਆਰ ਚਾਹੀਦਾ ਹੈ, ਕਿਤੋਂ ਨਾ ਕਿਤੋਂ ਮਿਲ ਜਾਏ, ਤਾਂ ਫਿਰ ਜਿੱਥੋਂ ਮਿਲ ਜਾਂਦਾ ਹੈ ਇਨਸਾਨ ਉੱਥੇ ਹੀ ਆਪਣੇ ਦੁੱਖੜੇ ਫਰੋਲਣੇ ਸ਼ੁਰੂ ਕਰ ਦਿੰਦਾ ਹੈ, ਉੱਥੇ ਹੀ ਸਾਰਾ ਕੁਝ ਬਿਆਨ ਕਰਨਾ ਸ਼ੁਰੂ ਕਰ ਦਿੰਦਾ ਹੈ, ਦੱਸਣਾ ਸ਼ੁਰੂ ਕਰ ਦਿੰਦਾ ਹੈ ਕਿ ਜੀ ਮੈਂ ਤੇ ਜ਼ਿੰਦਗੀ ਦੇ ਵਿੱਚ ਆਹ ਕੁਝ ਵੇਖਿਆ ਹੈ, ਆਹ ਕੁਝ ਹੰਢਾਇਆ ਹੈ। ਇਸ ਕਰਕੇ ਜਿੱਥੇ ਵੀ ਰਹਿੰਦੇ ਹਾਂ, ਆਪਣੇ ਆਪ ਦੀ ਖੁਸ਼ੀ ਦੀ ਜ਼ਿੰਮੇਵਾਰੀ ਆਪ ਚੁੱਕੋ, ਆਪਣੇ ਆਪ ਦੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪ ਚੁੱਕੋ। ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਜੇ ਤੁਸੀਂ ਆਪ ਮਾਨਸਿਕ ਰੋਗੀ ਹੋ ਨਾ ਜੀ, ਤਾਂ ਤੁਹਾਨੂੰ ਕੋਈ ਵੀ ਖੁਸ਼ ਨਹੀਂ ਕਰ ਸਕਦਾ। ਤੇ ਇਹ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਇਹ ਕਲੇਸ਼ ਨਹੀਂ ਘਰ ਵਿੱਚ ਪਾਉਣਾ ਚਾਹੀਦਾ, ਮੇਰਾ ਪਤੀ ਮੇਰੀ ਪਰਵਾਹ ਨਹੀਂ ਕਰਦਾ, ਮੇਰੀ ਪਤਨੀ ਮੇਰੀ ਪਰਵਾਹ ਨਹੀਂ ਕਰਦੀ, ਮੇਰੇ ਬੱਚੇ ਮੇਰੀ ਪਰਵਾਹ ਨਹੀਂ ਕਰਦੇ। ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ ਤੁਹਾਨੂੰ ਖੁਸ਼ ਰੱਖਣ ਦੀ। ਉਹ ਤੇ ਪਤਾ ਨਹੀਂ ਆਪਣੇ ਆਪ ਦੀ ਜ਼ਿੰਦਗੀ ਨੂੰ ਕਿਵੇਂ ਸਰਵਾਈਵ ਕਰ ਰਹੇ ਨੇ। ਆਪ ਇੰਡੀਵਿਜੂਅਲ ਵੇਖੋਗੇ ਨਾ, ਹਰ ਮਨੁੱਖ ਰੱਬ ਦਾ ਰੂਪ ਹੈ, ਵੱਖਰੇ ਰੂਪ ਦੇ ਵਿੱਚ। ਉਹ ਆਪਣੀ ਜ਼ਿੰਦਗੀ ਨੂੰ ਕਿਵੇਂ ਮੰਨ ਬੈਠਾ ਏ, ਕਿਵੇਂ ਐਕਸਪੀਰੀਅੰਸ ਕਰ ਰਿਹਾ ਏ। ਭਾਵੇਂ ਤੁਹਾਡਾ ਆਪਣਾ ਪਰਿਵਾਰ ਹੈ, ਤੁਸੀਂ ਆਪਣੇ ਆਪ ਬਾਰੇ ਸੋਚ ਰਹੇ ਹੋ, ਉਹ ਆਪਣੇ ਆਪ ਬਾਰੇ ਸੋਚ ਰਿਹਾ ਏ। ਦੁਖੀ ਨੂੰ ਦੁਖੀ ਟੱਕਰਿਆ ਹੋਇਆ ਏ, ਆਨੰਦ ਕਿਤੇ ਵੀ ਨਹੀਂ ਹੈਗਾ। ਸਾਰਾ ਪਰਿਵਾਰ ਦੁਖੀ ਹੈ, ਸਾਰੇ ਹੀ ਦੁੱਖ ਦੇ ਵਿੱਚ ਨੇ। ਤੇ ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਬਾਣੀ ਹੈ, ਕਹਿੰਦੇ ਭਾਈ ਉਹ ਸਾਰੇ ਹੀ ਮਨੁੱਖ ਖੁਸ਼ ਨੇ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਉਹ ਮਨੁੱਖ ਤੜਫਦੇ ਨੇ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ ਉਹ ਇਨਸਾਨ ਸਦਾ ਪਰੇਸ਼ਾਨ ਰਹਿੰਦੇ ਨੇ। ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ, ਮਨੁੱਖ ਤੂੰ ਸਦਾ ਮੰਨ ਇਹਨਾਂ ਪੰਕਤੀਆਂ ਨੂੰ ਜਿਹੜੀਆਂ ਮੈਂ ਆਪ ਜੀ ਦੇ ਸਨਮੁਖ ਬੋਲੀਆਂ ਸੀ, ਫਿਰ ਤੇਰੀ ਜੀਵਨ, ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਬਣੇਗਾ, ਸਦਾ ਦਾ ਖੇੜਾ ਬਣੇਗਾ, ਤੈਨੂੰ ਕੋਈ ਗੱਲ ਪਰੇਸ਼ਾਨ ਨਹੀਂ ਕਰ ਸਕਦੀ। ਅਗਲੀ ਗੱਲ ਤੇ ਆਵਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹਰ ਇੱਕ ਵਿਲੱਖਣਤਾ ਦਿੱਤੀ, ਵੱਖਰਾ ਸਿਧਾਂਤ ਦਿੱਤਾ, ਵੱਖਰਾ ਕਲਚਰ ਦਿੱਤਾ, ਵੱਖਰੇ ਸਿਧਾਂਤ ਸਾਨੂੰ ਦਿੱਤੇ ਨੇ। ਸਾਡੇ ਸਰੋਵਰ, ਸਾਡੀਆਂ ਬਾਉਲੀਆਂ, ਸਾਡਾ ਗ੍ਰੰਥ, ਸਾਡਾ ਧਰਮ, ਸਿੱਖੀ ਦੀ ਪਰਿਭਾਸ਼ਾ, ਸਾਡੀ ਪੰਗਤ, ਸਾਡੀ ਸੰਗਤ, ਹਰ ਪਰਿਭਾਸ਼ਾ ਵਿਲੱਖਣਤਾ ਦੀ ਹੈ। ਉਹਦੇ ਵਿੱਚ ਕੋਈ ਕਰਮ ਕਾਂਡ ਨਹੀਂ ਹੈ, ਕੋਈ ਪਖੰਡ ਨਹੀਂ ਹੈ। ਤਾਂ ਗੁਰੂ ਪਾਤਸ਼ਾਹ ਨੇ ਫਿਰ ਹੋਲੇ ਮਹੱਲੇ ਦਾ ਇੱਕ ਨਵਾਂ ਤਿਉਹਾਰ, ਇੱਕ ਨਵਾਂ ਸਾਡੇ ਸਾਹਮਣੇ ਵਿਲੱਖਣਤਾ ਦਾ, ਸਿੱਖਾਂ ਦੇ ਵਿੱਚ ਜੋਸ਼ ਭਰਨ ਦਾ ਇਹ ਫੈਸਟੀਵਲ, ਇਹ ਕਰਮ ਸਿੱਖਾਂ ਦੇ ਸਾਹਮਣੇ ਲਿਆ ਦਿੱਤਾ। ਉਹਨਾਂ ਨੂੰ ਦੱਸ ਦਿੱਤਾ ਕਿ ਤੁਸੀਂ ਹੋਲੀ ਮਨਾਉਣ ਦੀ ਬਜਾਏ ਆਪਣੇ ਜੀਵਨ ਦੇ ਵਿੱਚ ਜਜ਼ਬਾ ਭਰਿਓ, ਗੁਰੂ ਦੀ ਬਾਣੀ ਦੇ ਨਾਲ ਜੁੜਿਓ, ਆਪਣੇ ਬੱਚਿਆਂ ਨੂੰ ਸੱਚ ਦੇ ਨਾਲ ਜੋੜਿਓ। ਆ ਛੋਟੀ ਬੱਚੀ ਇੱਥੋਂ ਉੱਠ ਗਈ ਹੈ, ਉਹਨੇ ਬੜੇ ਹੀ ਪਿਆਰੇ ਢੰਗ ਦੇ ਨਾਲ ਜਿਹੜੀ ਆਪਣੀ ਉਹ ਕਵਿਤਾ ਪੇਸ਼ ਕੀਤੀ ਸੀ, ਉਹਦੇ ਐਕਸਪ੍ਰੈਸ਼ਨ, ਉਹਦੇ ਹਾਵ ਭਾਵ, ਉਹਦੀਆਂ ਬਾਹਾਂ ਦਾ ਅੰਦਾਜ਼, ਉਹਦੇ ਬੋਲਣ ਦਾ ਢੰਗ ਇਤਨਾ ਪਿਆਰਾ ਸੀ, ਸਾਰਿਆਂ ਨੇ ਬੜੇ ਜੈਕਾਰੇ ਬੁਲਾਏ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਉਹਦਾ ਹੌਸਲਾ ਅਫਜ਼ਾਈ ਕੀਤਾ। ਇੱਥੇ ਹੁਣੇ ਇੱਕ ਬੱਚੀ ਬੈਠੀ ਸੀ। ਮੈਂ ਜੋ ਬਿਆਨ ਕਰਨਾ ਚਾਹੁੰਦਾ ਹਾਂ, ਥੋੜਾ ਜਿਹਾ ਧਿਆਨ ਲਜਾਇਓ, ਫਿਰ ਮੈਂ ਕਥਾ ਸੰਪੂਰਨ ਕਰ ਦੇਣੀ ਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸੁਪੁੱਤਰ ਨੇ ਬਾਬਾ ਅਜੇ ਸਿੰਘ ਜੀ।